ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਹਜੂਰ ਸਾਹਿਬ ਆਏ ਆ, ਲੰਗਰ ਸਾਹਿਬ ਗੁਰਦੁਆਰੇ ਦੇ ਮੂਹਰੇ ਆ। ਮੈਂ ਆ, ਮੇਰੇ ਨਾਲ ਮੇਰੀ ਭਾਣਜੀ ਆ ਅਮਨ ਸਾਲਾਂ ਤੋਂ, ਤੇ ਮੈਂ ਤੁਹਾਨੂੰ ਦਿਖਾਉਣੀ ਅੱਜ। ਦੇਖੋ ਜੀ, ਬਾਬਾ ਜੀ ਦੇ ਗੁਰਦੁਆਰੇ ਦੇ ਮੂਹਰੇ ਹਰ ਵੇਲੇ ਛਬੀਲ ਲੱਗੀ ਰਹਿੰਦੀ ਆ। ਹਰ ਵੇਲੇ ਸਿੰਪਲ ਪਾਣੀ ਮਿਲਦਾ, ਛਬੀਲ ਵੀ ਮਿਲਦੀ ਆ। ਸਾਰਿਆਂ ਨੂੰ ਦਿਖਾਉਂਦੀ ਮੈਂ, ਦਰਸ਼ਨ ਕਰੋ। ਬਾਹਰ ਦੁਕਾਨਾਂ, ਬਹੁਤ ਦੁਕਾਨਾਂ ਦੁਪੱਟਿਆਂ ਦੀਆਂ, ਬੀਬੀਆਂ ਦਾ ਬਹੁਤ ਰਸ਼ ਰਹਿੰਦਾ ਆ। ਇੱਥੇ ਗੱਡੀਆਂ ਲੱਗੀਆਂ ਆ, ਕਿਉਂਕਿ ਇਹ ਗੱਡੀਆਂ ਜਿਹੜੀਆਂ ਆ, ਇਹ ਕਿਸੇ ਨੇ ਜਿੱਦਾਂ ਦੂਰ ਵਾਲੇ ਗੁਰਦੁਆਰੇ ਦੇਖਣ ਜਾਣਾ ਆ, ਉਹਨਾਂ ਵਾਸਤੇ ਆ। ਤੇ ਲੋਕੀ ਕਿਰਾਏ ਤੇ ਕਰ ਲੈਂਦੇ ਆ, ਜਿਹੜੀ ਸਾਧ ਸੰਗਤ ਆਈ ਉਹ ਹੁੰਦੀ ਆ, ਤੇ ਉਹ ਕਿਰਾਏ ਤੇ ਕਰਕੇ ਤੇ ਗੱਡੀਆਂ ਜਿਹੜੀਆਂ ਲੈ ਜਾਂਦੇ ਆ। ਜਿੱਦਾਂ ਨਾਮਦੇਵ ਦੀ ਨਰਸੀ ਜਾਣਾ ਆ ਕਿਸੇ ਨੇ, ਨਾਨਕ ਝੀਰੇ ਜਾਣਾ ਆ, ਲੋਕਲ ਗੁਰਦੁਆਰੇ ਦੇਖਣੇ ਆ, ਉਹ ਸਾਰੇ ਵਾਸਤੇ ਫਿਰ ਇਹ ਗੱਡੀਆਂ ਜਿਹੜੀਆਂ ਇਹਨਾਂ ਦਾ ਇੰਤਜ਼ਾਮ ਕੀਤਾ ਹੋਇਆ ਆ। ਤੇ ਸਾਰੇ ਆਪਣਾ ਜੋ ਵੀ ਕੰਟਰੀਬਿਊਸ਼ਨ ਆਉਂਦੀ ਆ, ਰਲ ਕੇ ਸਾਰੇ ਦੇ ਦਿੰਦੇ ਆ।